ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਵਿੱਚ। ਮੈਂ ਤੁਹਾਡਾ ਲਾਲਾ ਸਰਹਿੰਦ ਤੋਂ। ਤੇ ਅੱਜ ਅਸੀਂ ਚੱਲੇ ਹਾਂ ਸਰਹਿੰਦ ਦੇ ਬਾਜ਼ਾਰ ਵਿੱਚ ਦੁੱਧ ਲੈਣ ਡੈਰੀ ਤੇ, ਗੁਰੂ ਨਾਨਕ ਡੈਰੀ, ਜੋ ਸਰਹਿੰਦ ਵਿੱਚ ਬਹੁਤ ਹੀ ਮਸ਼ਹੂਰ ਡੈਰੀ ਆ ਤੇ ਬਹੁਤ ਹੀ ਵਧੀਆ ਦੁੱਧ ਮਿਲਦਾ। ਦੁੱਧ, ਮੱਖਣ, ਪਨੀਰ, ਜੋ ਵੀ ਬਾਈ ਤੋਂ ਲੈਣਾ, ਦੇਸੀ ਘੀ ਲੈਣਾ ਹੋਵੇ, ਬਹੁਤ ਹੀ ਵਧੀਆ ਸ਼ੁੱਧ ਮਿਲਦਾ ਬਾਈ ਤੋਂ ਸਰਹਿੰਦ ਦੀ ਡੈਰੀ ਵਿੱਚ। ਤੇ ਆਓ ਤਾਂ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ ਸਰਹਿੰਦ ਦੀ ਡੈਰੀ ਵਿੱਚ। ਤੇ ਰੋਡ ਤੇ ਰਸ਼ ਬਹੁਤ ਜ਼ਿਆਦਾ ਸ਼ਹੀਦੀ ਜੋੜ ਮੇਲੇ ਕਰਕੇ। ਤੇ ਚਲੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਪੂਰਾ ਵਲੌਗ।
ਤੇ ਲੋ ਜੀ, ਮੋਟਰਸਾਈਕਲ ਦੀ ਆਪਾਂ ਲੱਗੇ ਹੁਣ ਕਿੱਕ ਮਾਰਨ, ਮੋਟਰਸਾਈਕਲ ਕਰ ਲਿਆ ਸਟਾਰਟ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਿਰ ਸਰਹਿੰਦ ਦੇ ਬਾਜ਼ਾਰ ਦੇ ਵਿੱਚ, ਤੇ ਜੋ ਡੈਰੀ ਤੋਂ ਦੁੱਧ ਲੈਣ ਚੱਲੇ ਆ, ਤੇ ਬਹੁਤ ਹੀ ਮਸ਼ਹੂਰ ਡੈਰੀ। ਤੇ ਤੁਹਾਨੂੰ ਲੈ ਕੇ ਚੱਲਦੇ ਆ ਰੋਡ ਦੇ ਰਾਹੀਂ ਫਿਰ ਹੁਣ। ਚਲੋ ਜੀ, ਫਿਰ ਆਪਾਂ ਹੁਣ ਚੱਲੇ ਮੋਟਰਸਾਈਕਲ ਦੇ ਉੱਪਰ, ਬਾਜ਼ਾਰ ਦੇ ਉੱਪਰ। ਲੋ ਜੀ, ਅਸੀਂ ਹੁਣ ਜਾ ਰਹੇ ਹਾਂ ਪੁਲ ਦੇ ਨੀਚੇ, ਫਲਾਈਓਵਰ ਦੇ ਥੱਲੇ ਥੱਲੇ ਨੂੰ। ਠੰਡ ਦਾ ਟਾਈਮ ਆ, ਸਲੋ ਜਾਣਾ ਪੈਣਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬਾਜ਼ਾਰ ਦੇ ਪੁਲ ਦੇ ਵਿੱਚ। ਥੱਲੇ ਖੱਡੇ ਬਹੁਤ ਪਏ ਹੋਏ ਆ ਤੇ ਸਲੋ ਸਲੋ ਜਾਣਾ ਪੈਂਦਾ। ਫਿਰ ਤੁਹਾਨੂੰ ਬਾਜ਼ਾਰ ਦਾ ਦਿਖਾਉਂਗੇ ਪੂਰਾ ਵਲੌਗ। ਮਿੱਟੀ ਬਹੁਤ ਆ। ਚਲੋ, ਮਿੱਟੀ ਸਾਨੂੰ ਕੋਈ ਅਲਰਜੀ ਹੈ ਨਹੀਂ, ਅਸੀਂ ਮਿੱਟੀ 'ਚ ਕੰਮ ਕਰਦੇ ਹਾਂ। ਗੱਡੀਆਂ ਬਹੁਤ ਆਉਂਦੀਆਂ ਸਰਹਿੰਦ ਦੇ ਵਿੱਚ ਕੰਮ ਕਰਾਉਣ। ਸਰਹਿੰਦ ਪੂਰੇ ਵਰਲਡ ਵਿੱਚ ਫੇਮਸ ਆ ਸਰਹਿੰਦ ਦੀ ਮਾਰਕੀਟ। ਇਹ ਮਾਰਕੀਟ ਤਾਂ ਫੇਮਸ ਆ, ਜਿਹੜਾ ਅਸੀਂ ਜ਼ਿਲ੍ਹੇ ਬਹੁਤ ਵਧੀਆ ਵਿੱਚ ਰਹਿੰਦੇ ਹਾਂ, ਫਤਿਹਗੜ੍ਹ ਸਾਹਿਬ, ਸਾਨੂੰ ਗਰਵ ਹੁੰਦਾ ਫਤਿਹਗੜ੍ਹ ਸਾਹਿਬ ਰਹਿੰਦੇ ਹੋਏ। ਤੇ ਟਰੱਕਾਂ ਦੀਆਂ ਬਾਡੀਆਂ ਬਹੁਤ ਮਸ਼ਹੂਰ ਹੈ, ਟਰੱਕਾਂ ਦੀ ਬਾਡੀਆਂ ਲੱਗਦੀਆਂ ਜੋ ਬਹੁਤ ਹੀ ਮਸ਼ਹੂਰ ਪੂਰੇ ਵਰਲਡ 'ਚ ਬਾਡੀ ਹੈ ਟਰੱਕ ਦੀ। ਤੇ ਬਾਕੀ ਜੋ ਕਾਰ ਅਸੈਸਰੀ ਮਾਰਕੀਟ, ਉਹ ਵੀ ਪੂਰੇ ਵਰਲਡ 'ਚ ਮਸ਼ਹੂਰ ਆ। ਕਿਆ ਮਿਸਤਰੀ ਆ? ਤੇ ਬਾਈ ਨੂੰ ਸਾਰੇ ਪੰਜਾਬੀ ਰਿਕੁਐਸਟ ਆ ਮੇਰੀ, ਜੇ ਤੁਹਾਨੂੰ ਵਲੌਗ ਮੇਰਾ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਨਵੀਂ ਨਵੀਂ ਵੀਡੀਓ ਅਸੀਂ ਨਵੇਂ ਨਵੇਂ ਕੰਟੈਂਟ ਤੁਹਾਡੇ ਲਈ ਰੋਜ਼ ਲੈ ਕੇ ਆਵਾਂਗੇ। ਲੋ ਜੀ, ਸਰਹਿੰਦ ਦੇ ਅਸੀਂ ਬੱਸ ਸਟੈਂਡ ਵਿੱਚ ਆ ਗਏ ਪੁਰਾਣੇ 'ਚ। ਕੋਈ ਨਾਕਾ ਲੱਗਿਆ ਪੁਲਿਸ ਵਾਲਿਆਂ ਦਾ, ਉਹ ਬਾਹਰ ਤੋਂ ਪੁਲਿਸ ਆਈ ਹੋਈ ਸਰਹਿੰਦ ਦੇ ਵਿੱਚ ਤੇ ਟ੍ਰੈਫਿਕ ਬਹੁਤ ਹੀ ਜ਼ਿਆਦਾ ਹੋ ਰਹੀ ਆ। ਚਲੋ ਆਪਾਂ ਇੱਥੋਂ ਕੱਢ ਲੈਂਦੇ ਹਾਂ।
ਇਹ ਸਾਡੇ ਸਰਹਿੰਦ ਦਾ ਰੇਲਵੇ ਰੋਡ ਜਾਂਦਾ ਬਾਜ਼ਾਰ, ਜਿਹਨੇ ਰੇਲਵੇ ਤੇ ਸਟੇਸ਼ਨ 'ਤੇ ਜਾਣਾ ਸਿੱਧਾ ਜਾ ਸਕਦਾ, ਅਤੇ ਆਹ ਫਤਿਹਗੜ੍ਹ ਸਾਹਿਬ ਨੂੰ ਰੋਡ ਮੁੜ ਜਾਂਦਾ ਅਤੇ ਆਪਾਂ ਫਤਿਹਗੜ੍ਹ ਸਾਹਿਬ ਵੱਲ ਮੁੜਾਂਗੇ। ਸਰਹਿੰਦ ਵਿੱਚ ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਬਾਜ਼ਾਰ ਦੇ ਵਿੱਚ। ਸ਼ਾਮ ਨੂੰ ਇੱਦਾਂ ਹੀ 12 ਮਹੀਨੇ 30 ਦਿਨ ਪੂਰਾ ਇੱਦਾਂ ਰੌਣਕਾਂ ਰਹਿੰਦੀਆਂ ਉਰੇ। ਆਹ ਰੋਡ 12 ਮਹੀਨੇ 30 ਦਿਨ ਰੋਡ ਟੁੱਟਿਆ ਹੀ ਰਹਿੰਦਾ, ਵਿਸ਼ਵਕਰਮਾ ਵਾਲਾ ਰੋਡ ਜਿਹੜਾ ਅੰਦਰ ਨੂੰ ਜਾਂਦਾ ਰੋਡ, ਅਤੇ ਉਰੇ ਸੜਕ ਬਣ ਜਾਂਦੀ ਆ, ਦੁਬਾਰਾ ਫੇਰ ਟੁੱਟ ਜਾਂਦੀ ਆ, ਬਣ ਜਾਂਦੀ, ਟੁੱਟ ਜਾਂਦੀ ਆ, ਪਰ 2-3 ਮਹੀਨੇ ਪ੍ਰੋਪਰ ਚੱਲਦੀ, ਉਸ ਤੋਂ ਬਾਅਦ ਫੇਰ ਟੁੱਟ ਜਾਂਦੀ ਆ। ਅਤੇ ਹੁਣ ਆਪਾਂ ਮੁੜਨਾ ਹੈ ਡੈਰੀ ਵੱਲ ਨੂੰ, ਜਿੱਥੇ ਤੁਹਾਨੂੰ ਆਪਾਂ ਦਿਖਾਉਣਾ ਜਿਹਨਾਂ ਦਾ ਪਿਓਰ ਦੁੱਧ, ਦਹੀਂ, ਲੱਸੀ, ਮੱਖਣ, ਪਨੀਰ, ਦੇਸੀ ਘੀ ਪਿਓਰ ਮਿਲਦਾ ਜੀ ਇਹਨਾਂ ਦਾ। ਅਤੇ ਹੁਣ ਆਪਾਂ ਸੱਜੇ ਪਾਸੇ ਨੂੰ ਮੁੜਾਂਗੇ। ਲਓ ਜੀ, ਆਪਾਂ ਡੈਰੀ ਵਾਲੇ ਰੋਡ 'ਤੇ ਹੁਣ ਆ ਗਏ ਹਾਂ ਅਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਡੈਰੀ ਦੇ ਉੱਤੇ। ਲਓ ਜੀ, ਆਹ ਸਾਹਮਣੇ ਹੈਗੀ ਡੈਰੀ, ਗੁਰੂ ਨਾਨਕ ਪਬਲਿਕ ਡੈਰੀ, ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ ਅਤੇ ਬਹੁਤ ਹੀ ਫੇਮਸ ਡੈਰੀ ਆ। ਜਿੰਨੇ ਵੀ ਸਰਹਿੰਦ ਵਾਲੇ ਇੱਥੇ ਦੁੱਧ ਲੈ ਕੇ ਜਾਂਦੇ ਆ। ਆਏ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਫਿਰ ਇਹਨਾਂ ਦਾ ਦੁੱਧ, ਦਹੀਂ, ਲੱਸੀ, ਮੱਖਣ, ਪਨੀਰ। ਮੈਂ ਵੀ ਦੁੱਧ ਲੈਣਾ ਆ 2 ਕਿੱਲੋ। ਸਤਿ ਸ਼੍ਰੀ ਅਕਾਲ ਜੀ। ਦੁੱਧ ਦਿਓ 2 ਕਿੱਲੋ ਜੀ, 70 ਰੁਪਏ ਵਾਲਾ। ਲੋ ਜੀ, ਇਹ ਸਾਡੇ ਸਰਹਿੰਦ ਦੀ ਬਹੁਤ ਹੀ ਮਸ਼ਹੂਰ ਡੈਰੀ ਹੈ, ਜਿੱਥੇ ਪਿਓਰ ਦੁੱਧ, ਦਹੀਂ, ਲੱਸੀ, ਮੱਖਣ, ਪਨੀਰ ਬਿਲਕੁਲ ਜੈਨੂਅਨ ਅਤੇ ਪਿਓਰ ਮਿਲਦਾ, ਤੁਹਾਨੂੰ ਕੋਈ ਮਿਲਾਵਟ ਨਹੀਂ ਮਿਲੂਗੀ। ਅਤੇ ਸਾਰਾ ਸਰਹਿੰਦ ਇਹਨਾਂ ਤੋਂ ਹੀ ਲੈ ਕੇ ਜਾਂਦਾ ਦੁੱਧ, ਜੋ ਵੀ ਲੈ ਕੇ ਜਾਂਦਾ ਸਰਹਿੰਦ ਦੇ ਵਿੱਚ। ਅਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਇਹਨਾਂ ਕੋਲ ਆਓ ਅਤੇ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਦੇ ਆ ਇਹ। ਸਭ ਤੋਂ ਮੇਨ ਗੱਲ ਇਹ ਹੈ ਕਿ ਆਪਣੇ ਪੰਜਾਬੀ ਸਰਦਾਰ ਬੰਦੇ ਆ ਇਹ, ਅਤੇ ਅਸੀਂ ਵੀ ਰੋਜ਼ ਦੁੱਧ ਇਹਨਾਂ ਤੋਂ ਲੈ ਕੇ ਜਾਂਦੇ ਹਾਂ। ਲਓ ਜੀ, ਦੁੱਧ ਆਪਣਾ ਹੋ ਗਿਆ ਪੈਕ। ਹੁਣ ਆਪਾਂ ਦੁੱਧ ਪੈਕ ਕਰਾ ਕੇ ਚੱਲਾਂਗੇ ਘਰ ਨੂੰ। ਕਿੰਨੇ ਪੈਸੇ ਅੰਕਲ ਜੀ? 140। ਆਹ ਲਓ ਜੀ।
ਇਸ ਵਾਰ ਸੰਗਤ ਬਹੁਤ ਅੰਕਲ।
ਅੱਛਾ।
ਬਹੁਤ ਜ਼ਿਆਦਾ, ਰੋਡ ਭਰੇ ਵੇ, ਜਾਮ ਲੱਗਿਆ ਪੂਰਾ।
ਉਹ ਆ ਤਾਂ ਯਾਰ ਊਂ ਰੁਕੀ ਜਾਂਦੇ ਇੱਥੇ ਯਾਰ, ਉਹ ਨਹੀਂ ਤਾਂ ਰਸਤਾ ਗਾਹਾਂ ਕੁਝ ਵੀ ਨਹੀਂ ਹੈਗੀ ਸੰਗਤ।
ਉਸ ਵਾਰ ਨਾ ਇਹਨਾਂ ਨੇ SSP ਨੇ ਵੀ ਟ੍ਰੈਫਿਕ ਜਿਹੜੀ ਆ, ਟਰਾਲੀ ਟਰੂਲੀਆਂ ਸਾਰੀ ਮੰਡੀ ਬਣਾਈ ਵਰਗੀ, ਮੰਡੀ ਫੁੱਲ ਹੋਈ ਵੀ ਆ ਗੱਚਾ ਗੱਚ।
ਆਹ ਆਪਣੀ ਭਰ ਗਈ।
ਪੂਰੀ ਸਾਰੀ ਵੀ ਅੱਗੇ ਟਰਾਲੀਆਂ ਟਰੂਲੀ ਵਾਲੇ ਜਾਂਦੇ, ਹੁੱਲੜਬਾਜੀ ਹੁੰਦੀ ਆ ਫਿਰ ਉੱਥੇ, ਤਾਂ ਕਰਕੇ ਸਾਰੀ ਟਰਾਲੀ ਜਿਹੜੇ ਲੰਗਰ ਵਾਲੀ ਟਰਾਲੀ ਉਹ ਅੱਗੇ ਜਾ ਰਹੀਆਂ, ਹੋਰ ਕੋਈ ਨਹੀਂ ਜਾ ਰਿਹਾ ਉਰੇ।
ਚੱਲ ਵਧੀਆ, ਮੈਂ ਤਾਂ ਕਹਿੰਦਾ ਬਹੁਤ
ਹੈ ਵਧੀਆ ਕਰਿਆ ਵੈਸੇ।
ਵਧੀਆ।
ਕਿਉਂ ਅੱਗੇ ਜਿੱਥੇ ਪਬਲਿਕ ਤੁਰਦੀ ਉੱਥੇ ਸਾਰਾ ਉਹ ਦੋਏ ਗੱਡੀ ਜਾਣੀ ਨਹੀਂ ਚਾਹੀਦੀ ਉੱਧਰ।
ਵਧੀਆ ਵਧੀਆ, ਚੱਲ ਵਧੀਆ।
ਹਾਂ, ਹੁੱਲੜਬਾਜੀ ਹੁੰਦੀ ਹੈ ਫਿਰ ਕੋਈ ਫਾਇਦਾ ਨਹੀਂ।
ਚੰਗੀ ਗੱਲ ਆ ਜੇ ਇੱਥੇ ਹੀ ਰੋਕੀ ਜਾਂਦੇ ਆ, ਵਧੀਆ।
ਹਾਂ ਜੀ ਹਾਂ, ਬਹੁਤ ਵਧੀਆ, ਇਸ ਵਾਰ ਤਾਂ ਬਹੁਤ ਵਧੀਆ ਕਰਿਆ।
ਅੱਜ 22 ਤਰੀਕ ਹੋ ਗਈ ਆ ਤੇ 25 26 ਦਾ।
22 ਹੋ ਗਈ, ਇਸ ਵਾਰ ਬਹੁਤ ਵਧੀਆ ਪ੍ਰਬੰਧ ਕਰੇ ਪਏ ਇਹਨਾਂ ਨੇ।
ਆਹੋ, ਐਤਕੀ ਟ੍ਰੈਫਿਕ ਦੇ ਵਧੀਆ ਕਰਿਆ ਕੰਮ।
ਬਹੁਤ ਵਧੀਆ, ਹਾਂ।
ਆਹੋ, ਸਾਲਾ ਗਾਹ ਜਿਹਾ ਨਹੀਂ ਪਊਗਾ, ਨਹੀਂ ਭਰਵੱਸ ਜਿਹਾ ਪੈ ਜਾਂਦਾ ਸਾਲਾ, ਉਹ ਚੰਗਾ ਨਹੀਂ ਲੱਗਦਾ।
ਚਲੋ ਬਿਲਕੁਲ ਜੀ ਬਿਲਕੁਲ। ਠੀਕ ਆ ਜੀ।
ਚੰਗਾ ਆ ਚਾਬੀ।
ਚਾਬੀ ਲਓ ਜੀ, ਦੁੱਧ ਲੈ ਲਿਆ ਆਪਾਂ ਨੇ। ਦੁੱਧ ਲੈ ਕੇ ਹੁਣ ਚੱਲੇ ਆਪਾਂ ਘਰ ਨੂੰ। ਤੇ ਹੁਣ ਮਾਰਦੇ ਹਾਂ ਮੋਟਰਸਾਈਕਲ ਦੀ ਕਿੱਕ, ਕਰਦੇ ਹਾਂ ਸਟਾਰਟ। ਤੇ ਹੁਣ ਚੱਲੇ ਆਪਾਂ ਘਰ। ਬਾਕੀ ਤੁਹਾਨੂੰ ਘਰ ਦਿਖਾਉਂਦੇ ਆਪਣਾ ਘਰ, ਛੋਟਾ ਜਿਹਾ ਘਰ ਆਪਣਾ, ਕੋਈ ਬਹੁਤ ਵੱਡਾ ਘਰ ਨਹੀਂ ਹੈਗਾ ਆਪਣਾ। ਤੇ ਜੋ ਵੀ ਆ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਮਹਾਰਾਜ ਦੀ ਰਜ਼ਾ 'ਚ ਰਹਿੰਦੇ ਹਾਂ। ਪਰਮਾਤਮਾ ਕਿਰਪਾ ਕਰੂ, ਵਾਹਿਗੁਰੂ ਸੱਚੇ ਪਾਤਸ਼ਾਹ, ਪਰਮਾਤਮਾ ਕਿਰਪਾ ਕਰੂ, ਦਿਨ ਦੁੱਗਣੀ ਰਾਤ ਚੌਗੁਣੀ ਸਭ ਨੂੰ ਤਰੱਕੀ ਬਖਸ਼ੇ, ਸਰਬੱਤ ਦਾ ਭਲਾ ਕਰੇ ਪਰਮਾਤਮਾ। ਤੇ ਸਾਨੂੰ ਬਸ ਇੱਕੋ ਗਰਵ ਹੁੰਦਾ ਕਿਉਂਕਿ ਅਸੀਂ ਜਨਮ ਲਿਆ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ। ਵੀ ਰੋਂਗ ਸਾਈਡ ਫਿਰਦਾ, ਚਲੋ ਕੋਈ ਗੱਲ ਨਹੀਂ, ਲੋਕਲ ਬੰਦੇ। ਲੋ ਜੀ, ਸਰਹਿੰਦ ਦੀ ਮਾਰਕੀਟ ਦੇਖੋ, ਪੂਰੀ ਲਟਾ ਲਟ ਐਂ ਭਰੀ ਵੀ ਆ, ਕੰਮ ਪੂਰਾ ਚੱਲ ਰਿਹਾ। ਦਸੰਬਰ ਮਹੀਨੇ 'ਚ ਕੰਮ ਪੂਰਾ ਹੁੰਦਾ। ਲਾਈਟਾਂ ਹੀ ਲਾਈਟਾਂ ਲੱਗੀਆਂ ਪਈਆਂ, ਪੂਰੇ ਐਨ ਰੋਸ਼ਨੀ। ਬਾਕੀ ਦੁਕਾਨਾਂ ਵੀ ਨਵੀਆਂ ਬਣ ਰਹੀਆਂ। ਅੱਗੋਂ ਕੱਟ ਲੈਣਾ, ਜਾਮ ਬਹੁਤ ਅੱਗੇ। ਇਸ ਵਾਰ ਪੁਲਿਸ ਪ੍ਰਸ਼ਾਸਨ ਨੇ ਪ੍ਰਬੰਧ ਐਨ ਬਹੁਤ ਵਧੀਆ ਤਰੀਕੇ ਨਾਲ ਕਰੇ ਪਏ ਆ। ਧੰਨਵਾਦ ਪੁਲਿਸ ਪ੍ਰਸ਼ਾਸਨ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ, ਇਹਨਾਂ ਬਹੁਤ ਵਧੀਆ ਪ੍ਰਬੰਧ ਕਰੇ ਆ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ।
ਲੋ ਜੀ, ਹੁਣ ਆਪਾਂ ਮੁੜਨਾ ਸੱਜੇ ਪਾਸੇ ਨੂੰ। ਆਪਣਾ ਆ ਗਿਆ ਸਰਹਿੰਦ ਬੱਸ ਸਟੈਂਡ ਨਵਾਂ, ਬਾਬਾ ਬੰਦਾ ਸਿੰਘ ਬਹਾਦਰ ਜੀ ਬੱਸ ਸਟੈਂਡ ਬਣਿਆ, ਜੋ ਚਾਰ ਪੰਜ ਕਾਂਗਰਸ ਸਰਕਾਰ ਵਿੱਚ ਬਣਿਆ। ਨਾਗਰਾ MLA ਦਾ ਬਹੁਤ ਵਧੀਆ ਕੈਂਡੀਡੇਟ ਦੇ। ਤੇ ਹੁਣ ਆਪਾਂ ਦੇਖੋ ਪੂਰਾ ਜਾਮ ਲੱਗਿਆ ਹੋਇਆ। ਪਲੀਜ਼ ਮੇਰੇ ਨੂੰ ਰਿਕੁਐਸਟ ਆ ਵੀ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਤੁਹਾਨੂੰ ਚੈਨਲ ਮੇਰਾ ਹੋਰ ਬਹੁਤ ਵਧੀਆ ਚੱਲੇ। ਲੋ ਜੀ, ਹੁਣ ਆਪਾਂ ਆ ਗਏ ਆਪਣੇ ਮੁਹੱਲੇ ਵਿੱਚ, ਜਿਹੜਾ ਸਾਡਾ ਮੁਹੱਲਾ ਵਾ, ਜਿਹੜਾ ਸਰਹਿੰਦ GT road ਬਾੜਾ। ਸਾਡੇ ਛੋਟਾ ਜਿਹਾ ਸਕੂਲ ਆ, ਠੀਕ ਆ। ਸਕੂਲ ਦੇ ਵਿੱਚ ਬਹੁਤ ਹੀ ਮੌਜਾਂ ਮਾਣੀਆਂ। ਸਾਡਾ ਬਚਪਨਾ ਸਕੂਲ ਵਿੱਚ ਹੀ ਲੰਘਿਆ। ਪਹਿਲਾਂ ਉਰੇ ਹੁੰਦਾ ਰੂੜੀ ਦਾ ਢੇਰ ਹੁੰਦਾ ਤਾ ਬਹੁਤ ਹੀ ਵੱਡਾ, ਜਿੱਡਾ ਸਕੂਲ ਆ ਐਡਾ ਵੱਡਾ ਢੇਰ ਹੁੰਦਾ ਰੂੜੀ ਦਾ। ਅਤੇ ਚਲੋ ਬਹੁਤ ਹੀ ਵਧੀਆ ਗੱਲ ਆ ਪ੍ਰਸ਼ਾਸਨ ਦੀ, ਜਿਹਨੇ ਸਕੂਲ ਬਣਾ ਕੇ ਦਿੱਤਾ ਸਰਕਾਰ ਦੀ। ਹੁਣ ਆਪਾਂ ਚੱਲੇ ਹਾਂ ਘਰ ਵੱਲ ਨੂੰ। ਦਿਖਾਉਂਦੇ ਹਾਂ ਤੁਹਾਨੂੰ ਆਪਣਾ ਘਰ ਦਾ ਵਿਊ, ਛੋਟਾ ਜਿਹਾ ਘਰ ਸਾਡਾ। ਲੋ ਜੀ, ਆਪਾਂ ਆ ਗਏ ਆਪਣੇ ਮੁਹੱਲੇ ਦੀ ਬੀਹੀ ਦੇ ਵਿੱਚ। ਲੋ ਜੀ, ਆ ਗਿਆ ਆਪਣਾ ਛੋਟਾ ਜਿਹਾ ਘਰ। ਅਤੇ ਤੁਹਾਡੀ ਹੁਣ ਕਿਰਪਾ ਸਦਕਾ ਆਪਾਂ ਅੱਗੇ ਵਧਾਂਗੇ। ਹੁਣ ਬਲੌਗਿੰਗ ਦਾ ਕੰਮ ਸ਼ੁਰੂ ਕਰਿਆ, ਲੈ ਕੇ ਚੱਲਦੇ ਤੁਹਾਨੂੰ ਆਪਾਂ ਹੁਣ ਆਪਣੇ ਘਰਾਂ। ਉਹ ਦੇਖੋ ਸਾਡੀ ਸਾਹਮਣੇ ਮਾਤਾ ਬੈਠੀ, ਪਿਆਰੀ ਮਾਤਾ। ਲਿਆਂਦਾ ਦੁੱਧ? ਹੈਂ, ਲੈ ਫੜ।
ਇਹ ਚ ਰੱਖ ਦੇ ਫਰਿੱਜ ਚ। ਲੈ ਦੱਸ ਕਿਆ ਹਾਲ ਕਰੀ, ਜੇ ਕੋਈ ਕੱਢ ਲੈ ਜਵੇ।
ਐ ਨਿਕਲਦਾ।
ਚੱਜ ਫਰਿੱਜ ਚ ਰੱਖ ਦੇ ਵਿੱਚ। ਕਰ ਪੂਰਾ ਹੋਇਆ।
ਕੌਣ ਹੈ?
ਜਿਹੜਾ ਪਾਉਣਾ।
ਪੂਰਾ ਹੋ ਗਿਆ।
ਆਪਰੇਸ਼ਨ ਕਰਤਾ ਡਾਕਟਰਾਂ ਨੇ, ਕਹਿੰਦੇ ਪੂਰਾ ਹੋ ਗਿਆ। ਆਪਰੇਸ਼ਨ ਕਰਿਆ ਡਾਕਟਰਾਂ ਨੇ, ਉਹ ਸੀ ਉਹਦੇ ਫੋੜਾ ਸੀਗਾ ਉਹਦੇ ਢੂਹੀ ਚ।
ਵਧੀਆ ਹੁਣ ਹੋ ਗਿਆ।
ਆਹ ਛੋੜ ਛੋੜ।
ਹਾਂ, ਅੱਗੇ ਕਿਤੇ ਕਿੰਨਾ ਔਖਾ ਹੁੰਦਾ।
ਤੇ ਲੋ ਜੀ, ਹੁਣ ਆਪਾਂ ਚੱਲੇ ਹਾਂ ਦੁਕਾਨ ਤੇ। ਤੇ ਬਾਕੀ ਅਸੀਂ ਰੋਜ਼ ਨਵੇਂ ਨਵੇਂ ਅਸੀਂ ਬਲੌਗ ਬਣਾਉਂਦੇ ਰਵਾਂਗੇ ਆਪਣੇ ਸ਼ਹਿਰ ਦੇ ਤੇ ਬਾਹਰ ਦੇ ਕਿਤੇ ਵੀ ਬਲੌਗਿੰਗ ਕਰਦੇ ਰਵਾਂਗੇ। ਹੁਣ ਤੁਸੀਂ ਚੈਨਲ ਸਾਡਾ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਮੋਨੋਟਾਈਜ਼ ਕਰਵਾਓ। ਉਸ ਤੋਂ ਬਾਅਦ ਦੇਖੋ, ਮੋਨੋਟਾਈਜ਼ ਚੈਨਲ ਹੋਣ ਤੋਂ ਬਾਅਦ ਦੇਖੋ ਫਿਰ ਮਹਾਰਾਜ ਰੰਗ ਲਾਉਂਦਾ ਤੇ ਸਾਨੂੰ ਵੀ ਪ੍ਰੋਫਿਟ ਮਿਲੂ ਤੇ ਆਮ ਗਰੀਬ ਬੰਦੇ ਨੂੰ ਪ੍ਰੋਫਿਟ ਜ਼ਰੂਰ ਦਵਾਵਾਂਗੇ ਤੇ ਸਾਡਾ ਤੁਹਾਡੇ ਨਾਲ ਜ਼ਰੂਰ ਵਾਅਦਾ। ਇੱਕ ਆਹ ਬੈਠਾ ਸਾਡਾ ਸੇਠੀ ਰੈਂਡ।